ਚਲਾਕ ਹੋਣਾ ਤੇ ਚਲਾਕੀ ਕਰਨਾ ਅਜਿਹੇ ਦੋ ਸ਼ਬਦ ਹਨ ਜਿਨ੍ਹਾਂ ਨੂੰ ਕੁਝ ਲੋਕ ਪੋਜ਼ੀਟਿਵ ਦੇਖਦੇ ਹਨ ਅਤੇ ਕੁਝ ਲੋਕ ਨੈਗੇਟਿਵ ਤਰੀਕੇ ਨਾਲ ਦੇਖਦੇ ਹਨ, ਜਦਕਿ ਇਸ ਸ਼ਬਦ ਦਾ ਅਸਲੀ ਅਰਥ ਹੈ ਕਿ ਕੋਈ ਵੀ ਚੀਜ਼ਾਂ ਨੂੰ ਬਹੁਤ ਹੀ ਆਸਾਨੀ ਨਾਲ ਸਮਝ ਲੈਣਾ। ਭੋਲਾਪਨ ਛੱਡ ਕੇ ਚਲਾਕ ਬਣਨ ਦਾ ਮਤਲਬ ਹੈ ਕਿ ਦੁਨੀਆ ਨੂੰ ਬਿਹਤਰ ਤਰੀਕੇ ਨਾਲ ਸਮਝਣਾ ਅਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਧੋਖੇਬਾਜ਼ ਬਣ ਜਾਓ, ਸਗੋਂ ਤੁਸੀਂ ਜ਼ਿਆਦਾ ਚੇਤਨ ਅਤੇ ਸਿਆਣੇ ਬਣੋ। ਪਰ ਇਹ ਗੱਲਾਂ ਨੂੰ ਲੈ ਕੇ ਤੁਹਾਡੀ ਸੋਚ ਕੁਝ ਵੀ ਹੋ ਸਕਦੀ ਹੈ, ਪਰ ਅਸੀਂ ਇਸ ਗੱਲ ਨਾਲ ਸਹਿਮਤ ਜ਼ਰੂਰ ਹੋਵਾਂਗੇ ਕਿ ਪੁਰਾਣੇ ਸਮੇਂ ਵਿੱਚ ਭੋਲੇ-ਭਾਲੇ ਲੋਕ ਹੁੰਦੇ ਸਨ। ਆਪਣਾ ਬਹੁਤਾ ਦਿਮਾਗ ਚਲਾਉਣ ਦੀ ਬਜਾਏ ਉਹ ਆਪਣੇ ਦਿਲੋਂ ਰਿਸ਼ਤੇ ਨਿਭਾਉਂਦੇ ਸਨ, ਇੱਕ ਦੂਸਰੇ ਦੀ ਇੱਜ਼ਤ ਅਤੇ ਮਾਣ ਸਤਿਕਾਰ ਕਰਦੇ ਸਨ, ਇੱਕ ਦੂਸਰੇ ਤੇ ਭਰੋਸਾ ਕਰਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਸਨ। ਪਰ ਅੱਜ ਦਾ ਸਮਾਂ ਬਦਲ ਚੁੱਕਿਆ ਹੈ। ਅੱਜ ਦੇ ਸਮੇਂ ਵਿੱਚ ਲੋਕ ਸਿਰਫ ਆਪਣੇ ਕੰਮ ਕਢਾਉਣ ਤੱਕ ਮਤਲਬ ਰੱਖਦੇ ਹਨ। ਜਿਹੜੇ ਇਨਸਾਨ ਇਨੋਸੈਂਟ ਹੁੰਦੇ ਹਨ, ਉਹਨਾਂ ਦਾ ਦੂਸਰੇ ਲੋਕ ਬਹੁਤ ਹੀ ਆਸਾਨੀ ਨਾਲ ਫਾਇਦਾ ਉਠਾ ਲੈਂਦੇ ਹਨ। ਜ਼ਿੰਦਗੀ ਵਿੱਚ ਹਰ ਸਮੇਂ ਭੋਲੇ ਬਣਨਾ ਅਤੇ ਸਿੱਧੇ ਸਾਦੇ ਹੋਣਾ ਚੰਗਾ ਨਹੀਂ ਹੁੰਦਾ। ਅਕਸਰ ਸਿੱਧੇ ਦਰਖਤਾਂ ਨੂੰ ਹੀ ਸਭ ਤੋਂ ਪਹਿਲਾਂ ਕੱਟਿਆ ਜਾਂਦਾ ਹੈ। ਚਲਾਕ ਹੋਣ ਦਾ ਮਤਲਬ ਜਿਹੜੇ ਇਨਸਾਨ ਦਾ ਦਿਮਾਗ ਜ਼ਿਆਦਾ ਚੱਲੇ ਅਤੇ ਕਿਸੇ ਵੀ ਕੰਮ ਨੂੰ ਸਮੇਂ ਸਿਰ ਸਮੇਟਣ ਦੀ ਤਾਕਤ ਰੱਖਦਾ ਹੋਵੇ। ਅੱਜ ਤੁਹਾਨੂੰ ਕੁਝ ਅਜਿਹੇ ਤਰੀਕੇ ਸਮਝਾਵਾਂਗੇ ਜਿਸ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਵਿੱਚ ਸਾਰੀਆਂ ਚੀਜ਼ਾਂ ਨੂੰ ਜਲਦੀ ਸਮਝ ਸਕੀਏ ਅਤੇ ਦੂਜਿਆਂ ਤੋਂ ਬਿਹਤਰ ਬਣ ਸਕੀਏ, ਕਿਉਂਕਿ ਕੋਈ ਵੀ ਇਨਸਾਨ ਇਹ ਨਹੀਂ ਚਾਹੁੰਦਾ ਕਿ ਉਹ ਜ਼ਿੰਦਗੀ ਵਿੱਚ ਪਿੱਛੇ ਰਹੇ। ਹਰੇਕ ਇਨਸਾਨ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦਾ ਹੈ। ਤੁਹਾਡੀ ਲੁੱਕ ਸਿੰਪਲ ਅਤੇ ਕਨਫਿਊਜ਼ ਨਹੀਂ ਹੋਣੀ ਚਾਹੀਦੀ। ਸਿੱਧਾ ਸਾਦਾ ਨਾ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬੇਈਮਾਨ ਹੋ ਜਾਵੋ। ਤੁਸੀਂ ਖੜ੍ਹੇ ਦੇਖਦੇ ਰਹਿ ਜਾਓ, ਦੂਸਰਾ ਤੁਹਾਡਾ ਫਾਇਦਾ ਉਠਾਵੇ, ਤੁਹਾਡੇ ਨਾਲ ਧੋਖੇਬਾਜ਼ੀ ਕਰੇ। ਤੁਹਾਨੂੰ ਇੰਨਾ ਕੁ ਹੁਸ਼ਿਆਰ ਹੋਣਾ ਚਾਹੀਦਾ ਹੈ ਕਿ ਜੇਕਰ ਕੋਈ ਸਾਹਮਣੇ ਵਾਲਾ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਆ ਰਿਹਾ ਹੋਵੇ ਤਾਂ ਤੁਸੀਂ ਉਸਦੇ ਮਨ ਦੀ ਬੇਈਮਾਨੀ ਨੂੰ ਸਮਝ ਸਕੋ। ਤੁਸੀਂ ਇੰਨੇ ਬੇਵਕੂਫ ਨਾ ਬਣੋ ਕਿ ਸਾਹਮਣੇ ਵਾਲੇ ਦੇ ਮਨ ਵਿੱਚ ਜੋ ਆਵੇ ਉਹ ਤੁਹਾਡੇ ਨਾਲ ਕਰਕੇ ਚਲਾ ਜਾਵੇ। ਸਾਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਕਿ ਸਾਡੇ ਨਾਲ ਕੋਈ ਬੁਰਾ ਵਿਵਹਾਰ ਨਾ ਕਰੇ। ਕੁਝ ਲੋਕ ਬਾਹਰੋਂ ਭੋਲੇ ਦਿਸਦੇ ਹਨ, ਪਰ ਅੰਦਰੋਂ ਬੇਈਮਾਨੀ ਅਤੇ ਚਲਾਕੀਆਂ ਕਰਦੇ ਹਨ। ਚਲਾਕੀ ਕਿਸੇ ਇਨਸਾਨ ਦੇ ਚਿਹਰੇ ਤੇ ਨਹੀਂ ਲਿਖੀ ਹੁੰਦੀ, ਇਹ ਤਾਂ ਉਸਦੇ ਬਿਹੇਵ ਤੋਂ ਪਤਾ ਲੱਗ ਜਾਂਦੀ ਹੈ। ਜੇਕਰ ਤੁਸੀਂ ਚਲਾਕ ਹੋ, ਜਦ ਤੁਹਾਡੇ ਵਿੱਚ ਦੂਜੀਆਂ ਚੀਜ਼ਾਂ ਨੂੰ ਸਮਝਣ ਦੀ ਬਿਹਤਰ ਤਾਕਤ ਹੈ, ਤਾਂ ਤੁਸੀਂ ਉਸ ਨੂੰ ਬਾਹਰੋਂ ਨਾ ਦਿਖਾਓ। ਜਿੱਥੇ ਤੁਹਾਨੂੰ ਜ਼ਰੂਰਤ ਹੋਵੇ ਉਸ ਦੀ ਉੱਥੇ ਹੀ ਵਰਤੋਂ ਕਰੋ। ਜਿਹੜੇ ਲੋਕ ਓਵਰਥਿੰਕਰ ਹੁੰਦੇ ਹਨ, ਉਹ ਹਮੇਸ਼ਾ ਸੋਚਦੇ ਹੀ ਰਹਿ ਜਾਂਦੇ ਹਨ। ਉਹ ਕਿਸੇ ਵੀ ਕੰਮ ਵਿੱਚ ਅਸਫਲ ਹੋਣ ਤੋਂ ਡਰਦੇ ਹਨ। ਪਰ ਜਿਹੜੇ ਲੋਕ ਚਲਾਕ ਹੁੰਦੇ ਹਨ, ਉਹ ਇਸ ਸਮੱਸਿਆ ਦਾ ਹੱਲ ਜਲਦੀ ਹੀ ਕੱਢ ਲੈਂਦੇ ਹਨ। ਚਲਾਕ ਲੋਕ ਹਮੇਸ਼ਾ ਓਵਰਥਿੰਕਿੰਗ ਨੂੰ ਅਪਣਾਉਂਦੇ ਹਨ। ਜ਼ਿਆਦਾ ਸੋਚਣਾ ਕਦੇ ਗਲਤ ਨਹੀਂ ਹੁੰਦਾ, ਪਰ ਬੇਵਜ੍ਹਾ ਤੋਂ ਜ਼ਿਆਦਾ ਗਲਤ ਸੋਚਣਾ ਗਲਤ ਹੁੰਦਾ ਹੈ। ਇੱਕ ਇਨਸਾਨ ਕਿਸੇ ਇੱਕ ਗੱਲ ਨੂੰ ਹਜ਼ਾਰ ਵਾਰ ਸੋਚ ਰਿਹਾ ਹੈ ਤੇ ਦੂਸਰਾ ਇਨਸਾਨ ਉਸੇ ਗੱਲ ਨੂੰ ਅਲੱਗ-ਅਲੱਗ ਐਂਗਲਾਂ ਤੋਂ ਸੋਚ ਰਿਹਾ ਹੈ ਅਤੇ ਉਹ ਉਸਦੇ ਫਾਇਦੇ ਤੇ ਨੁਕਸਾਨ ਵੀ ਦੇਖ ਰਿਹਾ ਹੈ। ਇਹਨਾਂ ਗੱਲਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਚਲਾਕ ਇਨਸਾਨ ਦਾ ਦਿਮਾਗ ਹਰ ਸਥਿਤੀ ਵਿੱਚ ਬਹੁਤ ਤੇਜ਼ ਚੱਲਦਾ ਹੈ। ਉਹ ਸ਼ੁਰੂ ਵਿੱਚ ਅਨਾੜੀ ਜ਼ਰੂਰ ਦਿਸ ਸਕਦਾ ਹੈ, ਪਰ ਬਾਅਦ ਵਿੱਚ ਉਹ ਬਹੁਤ ਛੇਤੀ ਕਾਮਯਾਬ ਹੋ ਕੇ ਖਿਡਾਰੀ ਬਣ ਜਾਂਦਾ ਹੈ ਅਤੇ ਦੂਸਰਿਆਂ ਨੂੰ ਵੀ ਚੌਂਕਾ ਦਿੰਦਾ ਹੈ। ਇੱਕ ਚਲਾਕ ਇਨਸਾਨ ਹਰੇਕ ਸਥਿਤੀ ਵਿੱਚ ਢਲ ਜਾਂਦਾ ਹੈ, ਚਾਹੇ ਉਹ ਸਿਚੁਏਸ਼ਨ ਚੰਗੀ ਹੋਵੇ ਜਾਂ ਮਾੜੀ ਹੋਵੇ।
ਕੁਝ ਬੱਚੇ ਜਿਵੇਂ ਕਿਤਾਬੀ ਕੀੜੇ ਹੁੰਦੇ ਹਨ, ਉਹ ਸਕੂਲੀ ਲਾਈਫ ਤੋਂ ਬਾਹਰ ਕਾਲਜ ਜਾਂ ਕਿਸੇ ਹੋਰ ਜਗ੍ਹਾ ਤੇ ਨੌਕਰੀ ਕਰਨ ਜਾਂਦੇ ਹਨ। ਉਹ ਕਿਸੇ ਇੱਕ ਜਗ੍ਹਾ ਤੇ ਟਿਕ ਨਹੀਂ ਪਾਉਂਦੇ ਕਿਉਂਕਿ ਉਹਨਾਂ ਦਾ ਧਿਆਨ ਸਿਰਫ ਕਿਤਾਬਾਂ ਤੱਕ ਹੀ ਸੀਮਤ ਰਹਿੰਦਾ ਹੈ। ਉਹ ਬਾਹਰਲੀ ਦੁਨੀਆ ਵਿੱਚ ਵਿਚਰਨ ਤੋਂ ਕਤਰਾਉਂਦੇ ਹਨ। ਆਲਰਾਊਂਡਰ ਬੱਚੇ ਉਹਨਾਂ ਤੋਂ ਅੱਗੇ ਲੰਘ ਜਾਂਦੇ ਹਨ। ਪੜ੍ਹਾਈ ਦੇ ਨਾਲ-ਨਾਲ ਜ਼ਿੰਦਗੀ ਵਿੱਚ ਚੰਗੀਆਂ ਮਾੜੀਆਂ ਸਿਚੁਏਸ਼ਨ ਦਾ ਸਾਹਮਣਾ ਕਰਨਾ ਵੀ ਸਿੱਖੋ। ਚਲਾਕ ਇਨਸਾਨ ਹਮੇਸ਼ਾ ਸੋਚ ਸਮਝ ਕੇ ਬੋਲਦੇ ਹਨ। ਉਹਨਾਂ ਨੂੰ ਇਸ ਗੱਲ ਦੀ ਸਮਝ ਹੁੰਦੀ ਹੈ ਕਿ ਕਿੱਥੇ ਚੁੱਪ ਰਹਿਣਾ ਤੇ ਕਿੱਥੇ ਬੋਲਣਾ ਹੈ। ਕਿਸੇ ਵੀ ਆਰਗੂਮੈਂਟ ਵਿੱਚ ਇਹ ਨਾ ਸੋਚੋ ਕਿ ਤੁਸੀਂ ਉੱਚੀ ਬੋਲ ਕੇ ਦੂਜਿਆਂ ਨੂੰ ਦਬਾ ਲਵੋਗੇ ਜਾਂ ਰੌਲਾ ਪਾ ਕੇ ਜਿੱਤ ਜਾਵੋਗੇ। ਕੁਝ ਲੋਕ ਖੁਦ ਗਲਤ ਹੁੰਦੇ ਹੋਏ ਵੀ ਚਲਾਕੀ ਨਾਲ ਬਿਨਾਂ ਬਹਿਸ ਕੀਤੇ ਕਿਸੇ ਵੀ ਲੜਾਈ ਵਿੱਚੋਂ ਬਾਹਰ ਨਿਕਲ ਜਾਂਦੇ ਹਨ। ਇੱਕ ਚਲਾਕ ਬੰਦਾ ਕਦੇ ਕਿਸੇ ਨਾਲ ਬਹਿਸ ਨਹੀਂ ਕਰਦਾ, ਬੇਸ਼ੱਕ ਉਹ ਉਸ ਦੀ ਸਮਝਦਾਰੀ ਸਮਝੋ ਜਾਂ ਫਿਰ ਉਹ ਦੂਜੇ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਕੇ ਉਸ ਵਿੱਚੋਂ ਹੀ ਕਮੀਆਂ ਲੱਭ ਕੇ ਉਸ ਨੂੰ ਪ੍ਰਸ਼ਨ ਪੁੱਛਦਾ ਹੈ। ਜ਼ਿਆਦਾਤਰ ਕੁਝ ਲੋਕ ਦੂਜਿਆਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹਨ। ਉਹ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਹੀਂ ਕਰਦੇ। ਇਹ ਹਮੇਸ਼ਾ ਹਰੇਕ ਗੱਲ ਨੂੰ ਤਰਕ ਨਾਲ ਦੇਖਦੇ ਹਨ। ਜਿਹੜੇ ਇਨਸਾਨ ਭੋਲੇ ਹੁੰਦੇ ਹਨ, ਉਹ ਕਿਸੇ ਦੇ ਦੋ ਪਿਆਰ ਵਾਲੇ ਬੋਲੇ ਹੋਏ ਸ਼ਬਦ ਦੀਆਂ ਗੱਲਾਂ ਵਿੱਚ ਆ ਜਾਂਦੇ ਹਨ ਤੇ ਆਪਣਾ ਚੰਗਾ ਮਾੜਾ ਵੀ ਸੋਚ ਨਹੀਂ ਪਾਉਂਦੇ। ਪਰ ਚਲਾਕ ਲੋਕ ਹਰੇਕ ਗੱਲ ਦੀ ਗਹਿਰਾਈ ਤੱਕ ਜਾਂਦੇ ਹਨ। ਜਦੋਂ ਕਿਸੇ ਚਲਾਕ ਬੰਦੇ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਗੱਲ ਉਸਦੇ ਪੱਖ ਵਿੱਚ ਨਹੀਂ ਜਾ ਰਹੀ, ਤਾਂ ਉਹ ਵਿਸ਼ਾ ਬਦਲਣ ਦੀ ਕੋਸ਼ਿਸ਼ ਕਰਦੇ ਹਨ। ਇਹ ਲੋਕ ਹਮੇਸ਼ਾ ਨਵੇਂ-ਨਵੇਂ ਮੌਕੇ ਅਤੇ ਚੁਣੌਤੀਆਂ ਨੂੰ ਭਾਲਦੇ ਹਨ। ਜੇ ਕੋਈ ਤੁਹਾਨੂੰ ਸਲਾਹ ਦਿੰਦਾ ਹੈ ਤਾਂ ਉਸ ਨੂੰ ਪਹਿਲਾਂ ਖੁਦ ਪਰਖੋ, ਹੋ ਸਕਦਾ ਹੈ ਉਸ ਦੇ ਪਿੱਛੇ ਕੋਈ ਹੋਰ ਲੁਕਿਆ ਹੋਇਆ ਏਜੰਡਾ ਹੋਵੇ। ਹਰੇਕ ਗੱਲ ਦੀ ਜਾਣਕਾਰੀ ਹਾਸਲ ਕਰੋ, ਆਪਣੇ ਗਿਆਨ ਨੂੰ ਵਧਾਉਂਦੇ ਰਹੋ। ਦੁਨੀਆ ਬਾਰੇ, ਵਪਾਰ ਬਾਰੇ ਅਤੇ ਲੋਕਾਂ ਬਾਰੇ ਜਿੰਨਾ ਹੋ ਸਕੇ ਜਾਣਕਾਰੀ ਹਾਸਲ ਕਰੋ। ਗਿਆਨ ਤੁਹਾਨੂੰ ਜ਼ਿਆਦਾ ਸਮਝਦਾਰ ਅਤੇ ਚੁਕੰਨਾ ਬਣਾਉਂਦਾ ਹੈ। ਜਦੋਂ ਕੋਈ ਮੁਸ਼ਕਲ ਆਵੇ ਤਾਂ ਉਸ ਨੂੰ ਸਿਰਫ ਹੱਲ ਕਰਨ ਦੀ ਬਜਾਏ ਉਸ ਤੋਂ ਕੁਝ ਸਿੱਖਣ ਦੀ ਵੀ ਕੋਸ਼ਿਸ਼ ਕਰੋ। ਚਲਾਕ ਬਣਨਾ ਇੱਕ ਲਗਾਤਾਰ ਪ੍ਰਕਿਰਿਆ ਹੈ। ਇਸ ਦਾ ਮਤਲਬ ਬੇਈਮਾਨ ਬਣਨਾ ਨਹੀਂ, ਸਗੋਂ ਆਪਣੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਕਰਨਾ ਹੈ। ਇਹ ਤੁਹਾਨੂੰ ਜ਼ਿੰਦਗੀ ਵਿੱਚ ਬਿਹਤਰ ਫੈਸਲੇ ਲੈਣ ਵਿੱਚ ਮਦਦ ਕਰੇਗਾ। ਹਮੇਸ਼ਾ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੀ ਕੋਸ਼ਿਸ਼ ਕਰੋ। ਸਪਸ਼ਟ ਕਰੋ ਕਿ ਤੁਸੀਂ ਕੀ ਸਹਿਣ ਕਰੋਗੇ ਅਤੇ ਕੀ ਨਹੀਂ। ਜੇ ਕੋਈ ਤੁਹਾਡੇ ਤੋਂ ਜ਼ਿਆਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸਪਸ਼ਟ ਤੌਰ ਤੇ ਤੇ ਨਾ ਕਹਿਣਾ ਸਿੱਖੋ। ਭਰੋਸਾ ਇੱਕ ਕੀਮਤੀ ਚੀਜ਼ ਹੈ, ਇਸ ਨੂੰ ਹਰ ਕਿਸੇ ਤੇ ਨਾ ਲੁਟਾਓ। ਪਹਿਲਾਂ ਲੋਕਾਂ ਨੂੰ ਜਾਣੋ ਅਤੇ ਫਿਰ ਭਰੋਸਾ ਕਰੋ। ਆਪਣੇ ਅੰਦਰ ਆਤਮ ਵਿਸ਼ਵਾਸ ਅਤੇ ਸਵੈਮਾਨ ਨੂੰ ਵਧਾਓ। ਭੋਲੇ ਲੋਕ ਅਕਸਰ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਫਸ ਜਾਂਦੇ ਹਨ ਕਿਉਂਕਿ ਉਹਨਾਂ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਹੈ। ਹਮੇਸ਼ਾ ਆਪਣੀ ਕਦਰ ਕਰੋ। ਇਹ ਸਮਝੋ ਕਿ ਤੁਹਾਡੀ ਵੀ ਇੱਕ ਵੱਖਰੀ ਪਹਿਚਾਣ ਹੈ। ਤੁਹਾਡੇ ਵੀ ਵਿਚਾਰ ਬਹੁਤ ਮਹੱਤਵਪੂਰਨ ਹਨ। ਜਦੋਂ ਤੁਸੀਂ ਆਪਣੇ ਆਪ ਨੂੰ ਮਹੱਤਵ ਦੇਣਾ ਸਿੱਖੋਗੇ ਤਾਂ ਕੋਈ ਵੀ ਤੁਹਾਡੇ ਤੋਂ ਗਲਤ ਫਾਇਦਾ ਨਹੀਂ ਉਠਾ ਸਕੇਗਾ। ਚਲਾਕ ਲੋਕ ਭਾਵੁਕ ਫੈਸਲੇ ਨਹੀਂ ਲੈਂਦੇ, ਉਹ ਤੱਥਾਂ ਅਤੇ ਤਰਕ ਦੇ ਆਧਾਰ ਤੇ ਚੱਲਦੇ ਹਨ। ਚਲਾਕੀ ਸਿਰਫ ਲੋਕਾਂ ਨੂੰ ਸਮਝਣ ਬਾਰੇ ਹੀ ਨਹੀਂ, ਸਗੋਂ ਆਪਣੇ ਆਲੇ-ਦੁਆਲੇ ਦੀਆਂ ਚੀਜ਼ਾਂ ਨੂੰ ਵੀ ਸਮਝਣ ਵਿੱਚ ਹੈ। ਸਮਝਦਾਰ ਇਨਸਾਨ ਜ਼ਿੰਦਗੀ ਵਿੱਚ ਬਹੁਤ ਕੁਝ ਹਾਸਲ ਕਰ ਜਾਂਦੇ ਹਨ ਅਤੇ ਭੋਲੇ ਲੋਕ ਬਹੁਤ ਕੁਝ ਲੁਟਾ ਜਾਂਦੇ ਹਨ। ਸਮਝਦਾਰ ਇਨਸਾਨ ਜ਼ਿੰਦਗੀ ਦਾ ਬਹੁਤ ਹੀ ਸੁਚੱਜੇ ਢੰਗ ਨਾਲ ਸੰਤੁਲਨ ਬਣਾ ਕੇ ਰੱਖਦੇ ਹਨ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।